ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ VIRSA COLLECTION ਤੇ। ਅੱਜ ਸਭ ਦੀ ਡਿਮਾਂਡਡ ਸੂਟ ਆ ਗਏ ਜੀ, ਬਹੁਤ ਸੋਹਣੇ ਦੀਪਤੀ ਬ੍ਰਾਂਡ ਦੇ ਕੈਮਰਿਕ ਦੇ, ਪਿਓਰ ਕੈਮਰਿਕ ਦੇ ਸੂਟ ਹੈ ਜੀ ਤੇ ਰੇਂਜ ਇੰਨੀ ਘੱਟ ਹੈ ਜੀ ਇਹਨਾਂ ਦੀ। 500 ਵਾਲੇ ਸੂਟ ਹੈ ਜੀ, ਦੁਪੱਟਾ ਸੂਟ ਹੈ, ਪਿਓਰ ਕਾਟਨ ਦੇ ਹੀ ਸੂਟ ਹੈ। ਸਭ ਤੋਂ ਪਹਿਲਾ ਕਲਰ ਦੇਖੋ ਜੀ ਤੁਸੀਂ, ਨੈਕ ਦੇ ਉੱਤੇ ਕੰਮ ਹੋਇਆ ਹੋਇਆ ਜੀ, ਬਹੁਤ ਸੋਹਣਾ। ਦੇਖੋ ਕਿੰਨਾ ਪਿਆਰਾ ਕੰਮ ਹੈ ਜੀ, ਸਾਰਾ ਇਹਦੇ ਤੇ ਚਿਕਨ ਦਾ ਕੰਮ ਹੋਇਆ ਹੋਇਆ ਜੀ ਨੈਕ ਤੇ, ਬਹੁਤ ਸੋਹਣਾ ਹੈ ਜੀ। ਨਾਲ ਇਹਦੇ ਵਰਕ ਵੀ ਹੋਇਆ ਹੋਇਆ ਜੀ। ਇਹ ਤੁਹਾਨੂੰ ਵਰਕ, ਇਹ ਵਰਕ ਹੈ ਜੀ, ਸਾਰਾ ਮਸ਼ੀਨ ਵਰਕ ਹੈ ਜੀ। ਇਹ ਸਾਰਾ ਚਿਕਨ ਦਾ ਵਰਕ ਹੈ ਜੀ, ਇਹ ਸਾਰਾ ਨਾਲ ਵਰਕ ਹੋਇਆ ਹੋਇਆ ਜੀ। ਤੇ ਇਹ ਦੇਖੋ ਇਹਦਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ ਤੇ ਬਹੁਤ ਸੋਹਣਾ ਦੁਪੱਟਾ ਹੈ ਜੀ ਇਹਦੇ ਨਾਲ, ਬਹੁਤ ਹੀ ਪਿਆਰਾ, ਪੂਰਾ ਖੁੱਲਾ ਡੁੱਲਾ ਜੀ। ਐਵੇਂ ਨਹੀਂ ਕੋਈ ਨਿੱਕੇ ਨਿੱਕੇ ਦੁਪੱਟੇ ਨਹੀਂ ਹੈਗੇ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਹੈ ਜੀ। ਕੋਈ ਵੀ ਮੇਰੀ ਭੈਣ ਲੈ ਸਕਦੀ ਹੈ, ਕਿੱਡੇ ਮਰਜ਼ੀ ਕੱਦ ਵਾਲੀ ਤੇ ਕਿੱਡੇ ਮਰਜ਼ੀ, ਤੇ ਪੂਰੀ ਸੂਟ ਦੀ ਲੰਬਾਈ ਹੈ ਜੀ, ਛੋਟਾ ਨਹੀਂ ਹੈਗਾ ਜੀ ਇਹ। ਬਿਲਕੁਲ ਟੋਨ ਮੈਚ ਕਰਦੀ ਹੋਈ ਜੀ ਬਾਟਮ ਹੈ ਇਹਦੇ ਨਾਲ ਤੇ ਕੋਈ ਕੱਪੜਾ ਇਹ ਘੱਟ ਨਹੀਂ ਹੋਊਗਾ ਜੀ, ਪੂਰਾ 2.5 ਮੀਟਰ ਦਾ ਸਲਵਾਰ ਦਾ ਹੋਊਗਾ ਜੀ। ਪੂਰੀ ਲੈਂਥ ਸ਼ਰਟ ਦੀ ਹੈ ਜੀ, ਅਸੀਂ ਬਣਾਉਣੇ ਆ ਜੀ। ਤੇ ਆਪਣੇ ਕੋਲੇ ਬਹੁਤ ਸੇਲ ਹੁੰਦੇ ਆ ਜੀ, ਕਿਸੇ ਦੀ ਕਦੇ ਵੀ ਕੋਈ ਕੰਪਲੇਂਟ ਨਹੀਂ ਆਈ ਜੀ, ਕੋਈ ਕਲਰ ਨੂੰ ਲੈ ਕੇ ਕੰਪਲੇਂਟ ਨਹੀਂ ਆਈ ਜੀ। ਤੇ ਨੈਕਸਟ ਕਲਰ ਹੈ ਜੀ, ਪਾਊਡਰ ਬਲੂ ਜਿਹਾ ਸ਼ੇਡ ਹੈ ਜੀ ਇਹਦਾ। ਇਸ ਕਲਰ ਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਹੈ ਜੀ। ਦੇਖੋ, ਦੀਪਤੀ ਬ੍ਰਾਂਡ ਦੇ ਸੂਟ ਹੈ ਜੀ, ਸੇਮ ਇਹਦਾ ਨੈਕ ਤੇ ਕੰਮ ਹੋਇਆ ਹੋਇਆ ਜੀ, ਮਸ਼ੀਨ ਵਰਕ ਹੈ, ਨਾਲ ਚਿਕਨ ਦਾ ਵਰਕ ਹੈ ਜੀ। ਬਹੁਤ ਸੋਹਣੇ ਤੇ ਬਹੁਤ ਪਿਆਰੇ ਕਲਰ ਹੈ ਜੀ। ਨਾਲ ਦੀ ਸੇਮ ਬਾਟਮ ਆਊਗੀ ਜੀ, ਕੋਈ ਕਲਰ ਦਾ ਫਰਕ ਨਹੀਂ ਆਊਗਾ ਜੀ, ਸੇਮ ਦੁਪੱਟਾ ਆਊਗਾ ਜੀ, ਖੁੱਲਾ ਡੁੱਲਾ ਤੇ ਪੂਰਾ 2.5 ਮੀਟਰ ਦੇ ਨੇੜੇ ਦੁਪੱਟਾ ਹੈ ਜੀ। ਬਹੁਤ ਸੋਹਣਾ, ਬਹੁਤ ਪਿਆਰੇ ਕਲਰ ਹੈ ਜੀ। ਤੁਸੀਂ ਜ਼ਰੂਰ ਆਰਡਰ ਕਰੋ ਜੀ। 500 ਦੇ ਵਿੱਚ ਜੇ ਇਕੱਲਾ ਆਪਾਂ ਦੁਪੱਟਾ ਲੈਣ ਹੀ ਵਗ ਜਾਈਏ ਜੀ ਕਾਟਨ ਦਾ, ਉਹੀ 150 ਤੋਂ ਘੱਟ ਨਹੀਂ ਆਉਂਦਾ ਜੀ। ਤੇ ਇਹਦੇ ਨਾਲ ਤੁਹਾਨੂੰ ਸੂਟ ਦੇ ਨਾਲ ਦੁਪੱਟਾ ਵੀ ਮਿਲ ਰਿਹਾ ਜੀ। ਨੈਕਸਟ ਕਲਰ ਇਹਦਾ ਇਹ ਹੈ ਜੀ, ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਤੇ ਬਹੁਤ ਪਿਆਰਾ ਜੀ। ਵੀਡੀਓ ਦੇ ਵਿੱਚ ਥੋੜਾ ਜਿਹਾ ਲਾਈਟ ਡਾਰਕ ਆ ਸਕਦਾ ਹੈ ਜੀ, ਤੇ ਪਰ ਇਹਦਾ ਐਕਚੁਅਲ ਚ ਕਲਰ ਬਹੁਤ ਪਿਆਰਾ ਜੀ। ਬਿਲਕੁਲ ਸੇਮ ਬਾਟਮ ਹੈ ਜੀ ਤੇ ਸੇਮ ਦੁਪੱਟਾ ਹੈ ਜੀ, ਬਹੁਤ ਪਿਆਰਾ ਦੁਪੱਟਾ, ਬਹੁਤ ਖੁੱਲਾ ਡੁੱਲਾ ਸੂਟ ਬਣੂਗਾ ਜੀ, ਕੋਈ ਵੀ ਲੈਂਥ ਦਾ ਇਸ਼ੂ ਨਹੀਂ ਆਊਗਾ ਜੀ। 45 ਇੰਚ ਤੱਕ ਲੈਂਥ ਆਰਾਮ ਨਾਲ ਬਣ ਜੂਗੀ ਜੀ ਇਹਦੀ। ਪੂਰੇ ਖੁੱਲੇ ਡੁੱਲੇ ਦੁਪੱਟੇ ਆ ਜੀ, ਪੂਰੀਆਂ ਬਾਟਮਾਂ 2.5-2.5 ਮੀਟਰ ਦੀਆਂ ਜੀ ਤੇ ਬਹੁਤ ਪਿਆਰੇ ਕਲਰ ਹੈ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਉੱਪਰ ਚੱਲ ਰਿਹਾ ਜੀ, ਉਹਦੇ ਤੇ ਸਾਨੂੰ ਭੇਜ ਕੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੂਟ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ ਜੀ ਸਾਡੇ WhatsApp ਤੇ ਮੈਸੇਜ ਕਰਕੇ ਜੀ। ਤੇ ਕੋਈ ਵੀ ਸੂਟ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ ਜੀ। ਇਹ ਸੂਟ ਆਪਣੇ ਕੋਲ ਦੁਕਾਨ ਤੇ ਵੀ ਅਵੇਲੇਬਲ ਹੈ ਜੀ। ਸਾਡੀ ਦੁਕਾਨ ਭਾਗੂ ਰੋਡ, ਗਲੀ ਨੰਬਰ 22, ਨੀਅਰ ਵੇਰਕਾ ਬੂਥ, ਬਠਿੰਡਾ ਵਿਖੇ ਹੈ ਜੀ। ਤੁਸੀਂ ਕਦੋਂ ਵੀ ਆ ਕੇ ਸੂਟ ਲੈ ਸਕਦੇ ਹੋ ਜੀ। ਤੇ ਸਾਰੀਆਂ ਭੈਣਾਂ ਭਰਾਵਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਬਹੁਤ ਕਮੈਂਟ ਜ਼ਰੂਰ ਕਰਿਆ ਕਰੋ ਜੀ, ਸਾਡੇ ਸੂਟ ਕਿਵੇਂ ਦੇ ਲੱਗਦੇ ਆ। ਤੇ ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤਾਂ ਜੋ ਅਸੀਂ ਹੋਰ ਸਸਤੇ ਸਸਤੇ ਤੇ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆ ਸਕੀਏ ਜੀ। ਤੇ ਆਪਣੇ ਚੈਨਲ ਨੂੰ ਤੁਸੀਂ ਆਪਣੀ ਭੈਣ ਸਮਝ ਕੇ ਜੀ ਸਾਨੂੰ ਸਪੋਰਟ ਕਰੋ ਜੀ ਤੇ ਆਪਣੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਆਪਣੀ ਫੈਮਿਲੀ ਨੂੰ ਵਧਾਓ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.